ਇੱਕ ਬੰਦੇ ਦਾ ਮੈਸੇਜ ਆਇਆ, ਕਹਿੰਦਾ ਯਾਰ ਸਾਡੇ ਬੱਚੇ ਨਾ ਬੋਲਦੇ ਨਹੀਂ ਗੇ ਜ਼ਿਆਦਾ। ਮਤਲਬ ਬੋਲਦੇ ਆ, ਗੱਲਾਂ ਬਾਤਾਂ, ਰੋਟੀ ਖਾਣੀ ਆ ਜਾਂ ਉਹ ਚੀਜ਼ਾਂ ਮੰਗਣ ਦੇ ਲਈ ਹੀ ਬੋਲਦੇ ਆ, ਮਤਲਬ ਵੈਸੇ ਬੈਠ ਕੇ ਗੱਲਾਂ ਨਹੀਂ ਕਰਦੇ ਗੇ। ਵੀ ਇਹ ਕੀ ਚੱਕਰ ਹੋਇਆ ਵੀ ਜਿਹੜੀ ਨਵੀਂ ਜਨਰੇਸ਼ਨ ਆ, ਇਹਨਾਂ ਦਾ ਮਤਲਬ ਨਜ਼ਰੀਆ ਕੀ ਆ ਦੁਨੀਆ ਨੂੰ ਦੇਖਣ ਦਾ? ਤਾਂ ਬੜਾ ਸਿੰਪਲ ਆ, ਜਿਹੜੇ ਤਾਂ ਹੁਣ ਇੱਥੇ 80 ਵਾਲੇ 90 ਵਾਲੇ ਹੋਣਗੇ ਬੈਠੇ, ਉਹ ਸਮਝ ਪਾਉਣਗੇ ਕਿ ਜਦੋਂ ਸਾਡਾ ਬਚਪਨ ਸੀਗਾ, ਸਾਡੇ ਕੋਲ ਇੰਟਰਨੈਟ ਨਹੀਂ ਸੀਗਾ ਉਦੋਂ। ਅਸੀਂ ਆਸੇ-ਪਾਸੇ ਸਲਾਹਾਂ ਲਾਉਂਦੇ ਹੁੰਦੇ ਸੀਗੇ ਬੈਠ ਕੇ ਵੀ ਕਿੱਥੇ ਖੇਡਣ ਚੱਲੀਏ, ਕੋਈ ਧਰਮਸ਼ਾਲਾ ਹੈ ਪਿੰਡ ਦੀ, ਕੀ ਕਰ ਸਕਦੇ ਹਾਂ, ਚਲੋ ਜੀ ਡਲੇ ਮਾਰ ਕੇ ਰੋਸ਼ਨਦਾਨ ਭੰਨੋ। ਸਕੂਲ ਚਲੇ ਜਾਣਾ, ਨਿਸ਼ਾਨੇ ਲਾਉਣ ਖੇਡੋ, ਦੇਖਦੇ ਹਾਂ ਵੀ ਕਿਹਦਾ ਕਿੱਥੇ ਜਾ ਕੇ ਡਿੱਗਦਾ। ਫਿਰ ਜਦੋਂ ਦੂਜੇ ਪਿੰਡ ਸਕੂਲ ਜਾਣ ਲੱਗ ਗਏ, ਮਾਰ ਕੇ ਡੀਕਰੀਆਂ ਨਹਿਰ ਟਪਾਉਣੀ, ਕਿਹੜਾ ਟਪਾ ਸਕਦਾ ਗਾ ਨਹਿਰ। ਜਾਂ ਜਦੋਂ ਕੋਈ ਮੱਸਿਆ ਪੁੰਨਿਆ ਸੰਗਰਾਂਦ ਨੇੜੇ ਦੇ ਗੁਰਦੁਆਰੇ ਹੋਣਾ, ਸਕੂਲੋਂ ਸਾਈਕਲ ਉੱਧਰ ਨੂੰ ਕਰ ਦੇਣਾ, ਤਾਂ ਜਾਂਦੇ ਵੀ ਇਕੱਠੇ, ਆਉਂਦੇ ਵੀ ਇਕੱਠੇ, ਗੱਲਾਂ ਬਾਤਾਂ ਕਰਦੇ ਆਉਂਦੇ, ਕਿਉਂਕਿ ਸਾਡੇ ਕੋਲ ਹੋਰ ਕੋਈ ਚਾਰਾ ਨਹੀਂ ਸੀਗਾ ਖੇਡਣ ਨੂੰ, ਤਾਂ ਸਾਡੇ ਕੋਲ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਨਾ ਸੀਗਾ। ਤਾਂ ਉਹਨਾਂ ਸਮਿਆਂ ਦੇ ਵਿੱਚ ਕਿਸੇ ਦੇ ਘਰੇ ਨੋਰਮਲ ਸਧਾਰਨ ਪਾਠ ਹੋਣਾ, ਅਖੰਡ ਪਾਠ ਹੋਣਾ, ਬੜਾ ਹੀ ਚਾਅ ਹੋਣਾ। ਰਿਸ਼ਤੇਦਾਰੀਆਂ ਦੇ ਵਿੱਚ ਵੀ ਹੋਣਾ ਤਾਂ ਵਿਆਹ ਵਾਂਗੂ ਇੱਕ ਦੋ ਦਿਨ ਪਹਿਲਾਂ ਚਲੇ ਜਾਣਾ ਅਤੇ ਉੱਥੇ ਬੜੀ ਰੌਣਕ ਹੁੰਦੀ ਸੀ। ਰਿਸ਼ਤੇਦਾਰਾਂ ਦੇ ਬੱਚੇ ਉੱਥੇ ਖੇਡਣਾ, ਗੱਲਾਂ ਕਰਨੀਆਂ, ਸਾਡੇ ਪਿੰਡ ਐਂ ਖੇਡਦੇ ਆਪਾਂ, ਆਹ ਖੇਡ ਖੇਡਦੇ ਹਾਂ, ਆਹ ਖੇਡ ਖੇਡਦੇ ਹਾਂ। ਤਾਂ ਜਿਹੜੇ ਪਹਿਲਾਂ ਜਿਵੇਂ ਫੋਨ ਉਦੋਂ ਨਹੀਂ ਸੀਗੇ, ਤਾਂ ਬੁੜੀਆਂ ਇੱਕ ਦੂਜੇ ਨਾਲ ਗੱਲਾਂ ਬਾਤਾਂ ਬਹੁਤ ਕਰਦੀਆਂ ਸੀਗੀਆਂ। ਸਾਰੀ ਸਾਰੀ ਰਾਤ ਵੀ ਉਹ ਗੱਲਾਂ ਕਰਦੀਆਂ ਰਹਿੰਦੀਆਂ ਸੀਗੀਆਂ, ਕਿਉਂਕਿ ਕਿੰਨੇ ਟਾਈਮ ਬਾਅਦ ਮਿਲੀਆਂ, 2 ਮਹੀਨੇ ਬਾਅਦ, 6 ਮਹੀਨੇ ਬਾਅਦ ਪੁੱਛਦੀਆਂ ਵੀ ਤੁਹਾਡਾ ਆਹ ਤਿਉਹਾਰ ਕਿਵੇਂ ਗਿਆ, ਘਰੇ ਕਿਵੇਂ ਆ, ਬਹੁਤ ਉਹਨਾਂ ਕੋਲ ਗੱਲਾਂ ਹੁੰਦੀਆਂ ਸੀ। ਪਰ ਅੱਜ ਉਵੇਂ ਨਹੀਂ ਰਿਹਾ ਗਾ। ਅੱਜ ਜਿੰਨੇ ਵੀ ਤਿਉਹਾਰ, ਮੇਲੇ, ਵਿਆਹ, ਅਖੰਡ ਪਾਠ, ਇਕੱਠੇ ਬਹਿਣਾ ਯਾਰਾਂ ਬੇਲੀਆਂ ਨੇ, ਉਹ ਚੀਜ਼ਾਂ ਨੂੰ ਮੋਬਾਇਲ ਨੇ ਖਾ ਲਿਆ। ਸਾਡਾ ਟਾਈਮ ਅਸੀਂ ਗੁਜ਼ਾਰ ਲਿਆ ਬਚਪਨ ਬਹੁਤ ਰੰਗੀਨ, ਠੀਕ ਹੈ। ਔਰ ਜਦੋਂ ਨੂੰ ਇੰਟਰਨੈਟ ਆਇਆ, ਉਦੋਂ ਨੂੰ ਅਸੀਂ ਆਪਦੇ ਜਵਾਨੀ ਦੇ ਉੱਪਰੋਂ ਦੀ ਲੰਘ ਗਏ ਸੀਗੇ।
ਤਾਂ ਕਹਿ ਲਓ ਵੀ ਹੁਣ ਜਿਵੇਂ ਵੈੱਬਸਾਈਟਾਂ ਤੋਂ ਪਹਿਲਾਂ ਸਟਾਰਟ ਹੋਇਆ ਸੀਗਾ, ਵੈੱਬਸਾਈਟਾਂ ਤੋਂ ਵਾਲਪੇਪਰ ਡਾਊਨਲੋਡ ਕਰਨੇ, ਹਾਂਜੀ, ਬਾਲੀਵੁੱਡ ਹੀਰੋਇਨ ਦੀਆਂ ਪਿਕਚਰਾਂ, ਵਾਲਪੇਪਰ, ਇਹੋ ਜਿਹਾ ਕੁਛ ਹੁੰਦਾ ਸੀ ਜਦੋਂ ਪਹਿਲਾਂ ਪਹਿਲਾਂ ਇੰਟਰਨੈਟ 19 ਕੁ ਰੁਪਈਏ, 20 ਰੁਪਈਏ ਸ਼ਾਇਦ ਇੱਕ ਦਿਨ ਦੇ ਸੀਗੇ ਉਦੋਂ। ਤਾਂ ਹੁਣ ਜਦੋਂ ਹੁਣ ਉਹ ਫੋਨ ਹੀ ਨਹੀਂ ਰਹੇ ਗੇ, ਪਹਿਲਾਂ ਕੀਪੈਡ ਵਾਲੇ ਫੋਨ ਹੁੰਦੇ ਸੀਗੇ ਨੋਕੀਆ ਦੇ, ਜਿਹਨੇ ਚਲਾਏ ਹੋਣਗੇ N70, 72, 6600 ਜੋ ਵੀ ਹੈ ਨਾ। ਤਾਂ ਹੁਣ ਡਾਇਰੈਕਟ ਜਦੋਂ ਐਂਡਰੋਇਡ 'ਤੇ ਬੱਚੇ ਆਪਾਂ ਸ਼ਿਫਟ ਹੋ ਗਏ ਆ, ਠੀਕ ਹੈ, ਉਹਨਾਂ ਲਈ ਕੋਈ ਵੈੱਬਸਾਈਟ ਨਹੀਂ, ਬਸ ਫਲਾਨੀ ਐਪ ਡਾਊਨਲੋਡ ਕਰ ਲਓ, ਧਮਕਾਨੀ ਕਰ ਲਓ। ਔਰ ਦੂਜੀ ਵੱਡੀ ਗੱਲ ਕੀ ਹੋਈ ਆ, YouTube, Facebook, ਉਹਨਾਂ ਨੂੰ ਕੰਟੈਂਟ ਬਹੁਤ ਮਿਲ ਗਿਆ ਦੇਖਣ ਨੂੰ। ਤਾਂ ਉਹ ਜਿਹੜਾ ਵੀ ਕੰਟੈਂਟ ਦੇਖਦੇ ਆ, ਕੰਟੈਂਟ ਤਾਂ ਸੱਚ ਉਹਦੇ ਵਿੱਚੋਂ 10% ਹੀ ਹੁੰਦਾ, 90% ਝੂਠ ਹੀ ਹੁੰਦਾ ਗਾ। ਵੀ ਹਰ ਇੱਕ ਦੀ ਇਹੀ ਅੰਦਰੋਂ ਇੱਛਾ ਹੁੰਦੀ ਆ ਵੀ ਮੇਰੀ ਵੀਡੀਓ ਵਾਇਰਲ ਹੋ ਜੇ, ਚਾਹੇ ਇਹਦੇ ਬਦਲੇ ਮੈਂ ਗੋਹਾ ਖਾ ਕੇ ਦਿਖਾ ਦਾਂ, ਚਾਹੇ ਆਪਦੇ ਭੈਣ ਨਾਲ ਗਲਤ ਹਰਕਤਾਂ ਕਰ ਲਾਂ, ਚਾਹੇ ਪਿਓ ਨਾਲ, ਚਾਹੇ ਮਾਂ ਨਾਲ, ਚਾਹੇ ਯਾਰ ਨਾਲ, ਚਾਹੇ ਕਿਸੇ ਨਾਲ ਵੀ ਆ। ਮਤਲਬ ਨੀਚ ਤੋਂ ਨੀਚ ਗੱਲ ਬੋਲਣੀ, ਗੰਦੀ ਤੋਂ ਗੰਦੀ ਚੀਜ਼ ਵਿਖਾਉਣੀ।
गोबर रोटी के साथ खाऊंगी, मैं जूती में गोलगप्पे खाऊंगी।
तो मैं अपने माथे पे पागल लिख के भरी पब्लिक में घूमूंगी।
ਮਤਲਬ ਕਿ ਲੋਕ ਸ਼ੌਕ ਹੋ ਜਾਣ। ਪਰ ਬੱਚੇ ਜਿਹੜੇ ਹੁਣ ਦੇ ਉਹ ਚੀਜ਼ਾਂ ਨੂੰ ਡਿਫਰੈਂਟ ਨਹੀਂ ਕਰ ਪਾਉਂਦੇ ਇਹਨਾਂ ਨੂੰ। ਤਾਂ ਉਹਨਾਂ ਨੂੰ ਜਦੋਂ ਹੁਣ ਅੱਜ ਕੱਲ੍ਹ ਜਿਹੜੇ ਜੈਨਜੀ ਆ ਜਾਂ ਜੈਨਜੀਆਂ ਤੋਂ ਅਗਾਂਹ ਜਿਹੜੇ ਅਲਫਾ ਏ, ਉਹਨਾਂ ਦੇ ਵਿੱਚ ਤਾਂ ਬਿਲਕੁਲ ਹੀ ਇਹ ਚੀਜ਼ ਖਤਮ ਹੋ ਜਾਣੀ ਆ। ਔਰ ਹੈਰਾਨੀ ਦੀ ਗੱਲ ਇਹ ਹੋਣੀ ਆ ਕਿ ਉਹਨਾਂ ਨੂੰ ਹੁਣ ਜਿਵੇਂ ਉਹ ਕਿਹਾ ਸੀ ਉਹਨੇ ਕਮੈਂਟ ਦੇ ਵਿੱਚ ਕਿ ਉਹ ਸਿਰਫ ਚੀਜ਼ਾਂ ਮੰਗਣ ਦੇ ਲਈ ਆਪਣੇ ਪਿਓ ਨਾਲ ਜਾਂ ਆਪਣੇ ਮਾਂ ਨਾਲ ਜਾਂ ਆਪਣੇ ਭਰਾ ਨਾਲ ਗੱਲ ਕਰਦਾ ਜਦੋਂ ਉਹਨੂੰ ਕੁਛ ਚਾਹੀਦਾ ਹੁੰਦਾ ਗਾ। ਔਰ ਐਵੇਂ ਨਹੀਂ ਕਿ ਮੋਬਾਇਲ ਉਹ ਪਾਸੇ ਰੱਖ ਕੇ ਗੱਲਾਂ ਕਰੇ, ਉਹਦੇ ਕੋਲ ਗੱਲਾਂ ਕਰਨ ਨੂੰ ਕੋਈ ਗੱਲ ਹੈ ਹੀ ਨਹੀਂ, ਕਿਉਂਕਿ ਬਚਪਨ 'ਚ ਮੋਬਾਇਲ ਮਿਲ ਗਿਆ, ਠੀਕ ਹੈ ਜੀ। ਔਰ ਮੋਬਾਇਲ ਦੇ ਵਿੱਚ ਸਿਰਫ ਉਹਨੇ ਸੁਣਿਆ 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 ਔਰ ਉਹਦੇ ਵਿੱਚੋਂ ਲਗਭਗ ਝੂਠ ਹੀ ਸੁਣਿਆ, ਠੀਕ ਹੈ। ਔਰ ਇਹ ਚੀਜ਼ਾਂ ਦੇ ਰਿਜ਼ਲਟ ਹਾਲੇ ਬਹੁਤ ਖਤਰਨਾਕ ਹੋਣੇ ਆ, ਬਹੁਤ ਐ ਸੁਣਿਆ ਏ ਸੁਣਿਆ ਏ, ਬੋਲਿਆ ਬਹੁਤ ਘੱਟ ਆ। ਤਾਂ ਸਕੂਲ ਦੇ ਵਿੱਚ ਵੀ ਕੀ ਆ, ਪ੍ਰਾਈਵੇਟ ਸਕੂਲਾਂ ਦੇ ਵਿੱਚ ਅੱਜ ਕੱਲ੍ਹ, ਸਰਕਾਰੀਆਂ ਸਕੂਲਾਂ ਦੇ ਵਿੱਚ ਤਾਂ ਬੱਚੇ ਆਪਸ ਵਿੱਚ ਗੱਲਾਂ ਬਹੁਤ ਕਰ ਲੈਂਦੇ ਸੀ, ਪ੍ਰਾਈਵੇਟ ਸਕੂਲਾਂ ਵਿੱਚ ਉਹ ਵੀ ਨਹੀਂ ਕਰ ਪਾਉਂਦੇ ਗੇ। ਉਹਦੇ ਵਿੱਚ ਅਨੁਸ਼ਾਸਨ, ਪ੍ਰਤਿਸ਼ਠਾ, ਉਹ ਜਿਹੜੀ ਹੁੰਦਾ ਨਾ ਬਈ ਬੈਠੇ ਰਹੋ ਚੁੱਪ ਕਰਕੇ, ਜ਼ਿਆਦਾ ਸਵਾਲ ਨਹੀਂ ਕਰਨਾ, ਜਿੰਨਾ ਕਿਹਾ ਉਨਾ ਕੰਮ ਕੀਤਾ ਹੋਣਾ ਚਾਹੀਦਾ ਗਾ। ਸਕੂਲ ਦੇ ਵਿੱਚ ਹਾਂ ਵੀ ਕਿਸੇ ਨੂੰ ਕੋਈ ਸਵਾਲ ਹੈਗਾ? ਨਹੀਂ, ਕਿਉਂਕਿ ਬੋਲਣ ਤੋਂ ਸੰਗਦੇ ਆ, ਰਿਸ਼ਤੇਦਾਰਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਣ ਤੋਂ ਵੀ ਸੰਗਦੇ ਆ ਜਵਾਕ। ਔਰ ਰਹਿੰਦੇ ਖੂੰਹਦੇ ਜਿਹੜੇ ਟੀਚਰ ਟੀਚਰਨੀਆਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੈਸੇ ਉਹਨਾਂ ਨੂੰ ਤਨਖਾਹਾਂ ਘੱਟ ਮਿਲਦੀਆਂ, ਉਹ ਆਪਣੀ ਜ਼ਿੰਦਗੀ ਤੋਂ ਸਤਾਏ ਹੋਏ ਹੁੰਦੇ ਆ, ਉਹ ਬੱਚਿਆਂ 'ਤੇ ਵੀ ਉਹ ਉਹਨਾਂ ਆਪਦਾ ਕੱਢਦੇ ਆ ਗੁੱਸਾ ਵੀ ਮੈਂ ਕਿਸੇ ਨੂੰ ਹਿੱਲਣ ਦੇਣਾ, ਜੇ ਕਿਸੇ ਦੀ ਕਲਾਸ ਦਾ ਰਿਜ਼ਲਟ ਖਰਾਬ ਆ ਗਿਆ ਤਾਂ ਫਿਰ ਉਹਨਾਂ ਨੂੰ ਝਿੜਕਾਂ ਪੈਂਦੀਆਂ ਨਾ।
ਸਰਕਾਰੀ ਸਕੂਲ ਵਾਲਿਆਂ ਦਾ ਸੀਨ ਕੁਛ ਹੋਰ ਆ, ਠੀਕ ਆ। ਥੋੜ੍ਹਾ ਬਹੁਤ ਬੱਚੇ ਉੱਥੇ ਆਜ਼ਾਦ ਵੀ ਹੁੰਦੇ ਆ, ਮੈਂ ਵੀ ਸਰਕਾਰੀ ਸਕੂਲ 'ਚ ਪੜ੍ਹਿਆ ਗਾ। ਪਰ ਮਸਲਾ ਪ੍ਰਾਈਵੇਟ ਸਕੂਲਾਂ ਤੋਂ ਵੀ ਉਹਨਾਂ ਨੂੰ ਬੋਲਣ ਤੋਂ ਰੋਕਿਆ ਜਾਂਦਾ, ਖੇਡਣ ਲਈ ਕੁਛ ਲਿਮਟਿਡ ਜਿਹਾ ਸਮਾਂ ਦਿੱਤਾ ਜਾਂਦਾ ਗਾ, ਠੀਕ ਹੈ। ਔਰ ਉਹਨਾਂ ਨੂੰ ਸਿਰਫ ਹੋਰ ਹੀ ਤਰ੍ਹਾਂ ਦੇ ਬਣਾ ਦਿੱਤਾ ਗਾ। ਔਰ ਘਰੇ ਆ ਕੇ ਕੀ ਹੁੰਦਾ? ਘਰੇ ਆਉਣ ਸਾਰ ਮੋਬਾਇਲ ਚੱਕ ਲਓ, ਰਾਤ ਨੂੰ ਫਿਰ ਮੋਬਾਇਲ ਦੇ ਕੇ ਸੌਂ ਜਾਓ, ਫਿਰ ਸਵੇਰੇ ਸਕੂਲ ਚਲੇ ਜਾਓ। ਐਤਵਾਰ ਨੂੰ ਫਿਰ ਉਹਨਾਂ ਨੇ ਰਲ ਮਿਲ ਕੇ ਗੇਮਾਂ ਖੇਡਣੀਆਂ ਜਵਾਕਾਂ ਨੇ। ਹੁਣ ਤੁਸੀਂ ਮੈਨੂੰ ਦੱਸੋ, ਜਦੋਂ ਮੋਬਾਇਲ ਉਹਨਾਂ ਦੀ ਜ਼ਿੰਦਗੀ 'ਚੋਂ ਪਾਸੇ ਹੀ ਨਹੀਂ ਹੋ ਰਿਹਾ, ਉਹ ਇੱਕ ਦੂਜੇ ਨਾਲ ਪਲੈਨ ਕਿਵੇਂ ਕਰਨਗੇ, ਗੱਲਾਂ ਕਿਵੇਂ ਕਰਨਗੇ? ਨਾ ਤਾਂ ਅੱਜ ਕੱਲ੍ਹ ਦੇ ਮਾਂ ਪਿਓ ਉਹਨਾਂ ਨੂੰ ਬਾਤਾਂ ਸੁਣਾਉਂਦੇ ਆ, ਨਾ ਉਹਨਾਂ ਨੂੰ ਸਵਾਲ ਪੁੱਛਦੇ ਆ, ਨਾ ਉਹਨਾਂ ਨੂੰ ਕੋਈ ਬੁਝਾਰਤਾਂ ਉਹੋ ਜਿਹੀਆਂ ਬੁਝਾਉਂਦੇ ਆ ਵੀ ਜਿਹਦੇ ਵਿੱਚ ਉਹ ਸੋਚਣ, ਅਤੇ ਨਾ ਹੀ ਜਵਾਕਾਂ ਕੋਲ ਕਹਿ ਲਓ ਇੰਨਾ ਟਾਈਮ ਆ। ਮੋਬਾਇਲ ਦੇ ਕਰਕੇ ਉਹ ਬਿਜ਼ੀ ਬੜਾ ਰਹਿੰਦੇ ਆ ਗੇਮਾਂ ਖੇਡਣ ਦੇ ਵਿੱਚ, ਇੱਕ ਦੂਜੇ ਨੂੰ ਗੇਮਾਂ ਦੇ ਵਿੱਚ ਉਹ ਤਾਂ ਪੈਸੇ ਲਾਉਣਾ ਚਾਹੁੰਦੇ ਹੁਣੀ ਤੋਂ ਗੇਮਾਂ ਦੇ ਵਿੱਚ, ਠੀਕ ਆ। ਔਰ ਆਪਾਂ ਇਹ ਚੀਜ਼ਾਂ ਨਹੀਂ ਕੀਤੀਆਂ ਜਾਂ ਅੱਗੇ ਜਾ ਕੇ ਬਹੁਤ ਬਹੁਤ ਖਰਾਬ ਰਿਜ਼ਲਟ ਦੇਣ ਵਾਲੀਆਂ ਏ, ਕਿਉਂਕਿ ਜਦੋਂ ਆਪਾਂ ਪਲੇ ਵੱਡੇ ਸੀ, ਇਕੱਠੇ ਪਰਿਵਾਰ ਹੁੰਦੇ ਸੀ, ਹੈਂ, ਦਾਦੀ ਦਾਦੇ ਦੀਆਂ ਕਹਾਣੀਆਂ, ਨਾਨਕੇ ਚਲੇ ਜਾਣਾ। ਹੁਣ ਪਰਿਵਾਰ ਛੋਟੇ ਹੁੰਦੇ ਜਾ ਰਹੇ ਆ, ਮਾਂ ਪਿਓ ਵੀ ਮੋਬਾਈਲਾਂ 'ਤੇ ਲੱਗੇ ਆ, ਉਹ ਵੀ ਕੀ ਉਹਨਾਂ ਨੂੰ ਕਹਾਣੀਆਂ ਸੁਣਾਉਂਦੇ, ਨਹੀਂ ਸੁਣਾਉਂਦੇ, ਉਹ ਵੀ ਆਪ ਐਂਟਰਟੇਨਮੈਂਟ 'ਤੇ ਲੱਗੇ ਆ। ਇੱਕ ਤਰ੍ਹਾਂ ਦਾ ਇਨਸਾਨਾਂ ਦਾ ਦਿਮਾਗ ਹਾਈਜੈਕ ਕਰ ਲਿਆ ਔਰ ਇਹ ਸਾਰੀ ਇਨਸਾਨੀਅਤ ਨੂੰ ਉਹਨਾਂ ਨੇ ਕਿੱਧਰ ਨੂੰ ਲੈ ਕੇ ਜਾਣਾ ਗਾ, ਇਹ ਹਾਲੇ ਤੱਕ ਕਿਸੇ ਨੂੰ ਵੀ ਨਹੀਂ ਆਈਡੀਆ ਹੈਗਾ। ਔਰ ਆਪਾਂ ਇੱਕ ਪਿਛਲੀ ਵੀਡੀਓ 'ਚ ਡਿਸਕਸ ਕੀਤੀ ਸੀ। ਅਤੇ ਜਿਹੜੇ ਜਿਹੜੇ ਬੱਚੇ ਤਾਂ ਹੁਣ ਬਾਹਰ ਆ ਵਿਦੇਸ਼ਾਂ ਦੇ ਵਿੱਚ, ਇੱਕ ਮਾਂ ਪਿਓ ਦੇ ਕੋਲ ਇੱਕ ਬੱਚਾ ਰਹਿ ਰਿਹਾ ਜਾਂ ਉਹਨੂੰ ਸੰਭਾਲਣ ਵਾਸਤੇ ਕੋਈ ਕਿਸੇ ਕੋਲ ਰਹਿ ਰਿਹਾ ਗਾ, ਔਰ ਜਿਹੜੇ ਬਿਲਕੁਲ ਪੰਜਾਬ ਨਾਲੋਂ ਵੀ ਕੱਟੇ ਗਏ, ਆਪਦੇ ਦਾਦਾ ਦਾਦੀ ਨਾਲੋਂ, ਭੈਣ ਭਰਾਵਾਂ ਨਾਲੋਂ, ਉਹਨਾਂ ਦਾ ਤਾਂ ਮੈਂ ਕੀ ਹੀ ਬੋਲਣਾ ਹੈ ਨਾ। ਬਹੁਤ ਸੈਡ ਗੱਲ ਆ ਇਹ ਕਿ ਉਹ ਕਿਵੇਂ ਕਿਸੇ ਨਾਲ ਬੋਲਣਾ ਚੱਲਣਾ ਸਿੱਖਣਗੇ, ਉਹ ਕਿਸ ਤਰ੍ਹਾਂ ਦਾ ਉਹਨਾਂ ਦਾ ਸੁਭਾਅ ਹੋਊਗਾ ਵੱਡੇ ਹੋਇਆਂ ਦਾ। ਔਰ ਮਾਂ ਪਿਓ ਨੇ ਕਹਿਣਾ ਮੈਂ ਇਹਨਾਂ ਦੀ ਖਾਤਰ ਆਪਦਾ ਦੇਸ਼ ਛੱਡਿਆ, ਆਪਦਾ ਪੰਜਾਬ ਛੱਡਿਆ, ਆਪਦਾ ਸਾਰਾ ਕੁਛ ਛੱਡਿਆ। ਔਰ ਅੱਜ ਕੱਲ੍ਹ ਦੇ ਜਵਾਕਾਂ ਨੂੰ ਜਦੋਂ ਜਵਾਕ ਤਾਂ ਫਿਰ ਇਹੀ ਆ ਵੀ ਜਵਾਕਾਂ ਤੋਂ ਤੁਸੀਂ ਰੋਹਬ ਨਾ ਜਕੜ ਨਹੀਂ ਸਕਦੇ ਗੇ। ਤੁਸੀਂ ਕੋਈ ਵੱਡਾ ਤੀਰ ਨਹੀਂ ਮਾਰ ਦਿੱਤਾ, ਉਹ ਤੁਹਾਡੇ ਥਰੂ ਇਹ ਦੁਨੀਆ 'ਚ ਆ ਗਏ ਆ। ਫਰਕ ਇੰਨਾ ਹੀ ਹੈ ਕਿ ਤੁਸੀਂ ਉਹਨਾਂ ਤੋਂ 20 ਸਾਲ 30 ਸਾਲ ਪਹਿਲਾਂ ਆ ਗਏ ਆ, ਉਹ ਬਾਅਦ 'ਚ ਆਏ ਆ। ਔਰ ਉਹਨਾਂ ਨੇ ਵੀ ਇਹ ਛੋਟੇ ਹੁੰਦਿਆਂ ਨੇ ਤੁਹਾਡੇ ਨਾਲ ਜੁੜੇ ਰਹਿਣਾ ਗਾ। ਬਾਅਦ 'ਚ ਜਿਵੇਂ ਜਿਵੇਂ ਉਹ ਜਵਾਨ ਹੋਈ ਗਏ, ਉਹਨਾਂ ਨੂੰ ਜ਼ਰੂਰਤ ਨਹੀਂ ਤੁਹਾਡੀ, ਉਹਨਾਂ ਨੇ ਕਹਿਣਾ ਮੈਂ ਆਪਣੇ ਫਰੈਂਡ ਸਰਕਲ ਦੇ ਵਿੱਚ ਰਹਿਣਾ, ਮੈਂ ਉਹਨਾਂ ਨਾਲ ਟਾਈਮ ਬਿਤਾਉਣਾ, ਤੁਹਾਡੇ ਨਾਲ ਦੂਰੀਆਂ ਆਪੇ ਬਣਾ ਲੈਣੀਆਂ। ਫਿਰ ਅੱਗੇ ਕੀ ਹੋਣਾ ਗਾ ਮੈਨੂੰ ਦੱਸਣ ਦੀ ਲੋੜ ਨਹੀਂ ਹੈਗੀ। ਠੀਕ ਹੈ ਜੀ, ਆਪਾਂ ਇਹ 'ਤੇ ਖੁੱਲ੍ਹ ਕੇ ਡਿਸਕਸ਼ਨ ਕਰਾਂਗੇ ਚੰਗੀ ਤਰ੍ਹਾਂ। ਇਹ ਵਿਸ਼ਾ ਬਹੁਤ ਗੰਭੀਰ ਆ, ਬਹੁਤ ਲੋਕ ਇਹ ਚੀਜ਼ ਤੋਂ ਅਣਜਾਣ ਆ ਕਿ ਸਾਡੇ ਬੱਚੇ ਸਾਡੇ ਨਾਲ ਗੱਲਬਾਤ ਕਿਉਂ ਨਹੀਂ ਕਰਦੇ ਖੁੱਲ੍ਹ ਕੇ। ਮਾਂ ਬਾਪ ਵੀ ਵਿੱਚੇ ਦੋਸ਼ੀ ਹੈਗੇ ਆ ਅੱਜ ਕੱਲ੍ਹ ਦੇ ਮਾਂ ਬਾਪ।